ਹਾਂਜੀ, ਜਿਹੜਾ ਆ ਗਿਆ ਆ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਅੱਜ ਆਪਾਂ ਪਹੁੰਚ ਗਏ ਜੀ ਸੰਗਰੂਰ ਸ਼ਹਿਰ ਦੀ ਸਭ ਤੋਂ ਵੱਡੀ ਗੱਦਾ ਫੈਕਟਰੀ ਦੇ ਵਿੱਚ, ਜਿਹੜੀ ਕਿ ਬਣੀ ਹੋਈ ਹੈ 1.5 ਕਿੱਲੇ ਦੇ ਵਿੱਚ।
ਇਹ ਆਪਣੀ ਸਰ ਗੱਦੇ ਦੀ ਵੀ ਫੈਕਟਰੀ ਹੈ। ਹਰ ਤਰ੍ਹਾਂ ਦਾ ਗੱਦਾ ਆਪਣੇ ਲਈ ਮੈਨੂਫੈਕਚਰਿੰਗ ਹੈ। ਤੁਸੀਂ ਦੇਖ ਹੀ ਸਕਦੇ ਹੋ, ਇਹ ਮਹਾਰਾਸ਼ਟਰ ਚੱਲੀ ਹੈ ਗੱਡੀ, ਪੂਰੇ ਟਰੇਲੇ ਘੋੜੇ, ਪੂਰੇ ਹੈਵੀ ਹੈਵੀ ਤਰ੍ਹਾਂ ਦੀ ਕੁਆਲਿਟੀਆਂ ਗੱਦੇ ਦੀ ਬਣਾਉਂਦੇ ਆਪਾਂ ਹਰ ਤਰ੍ਹਾਂ ਦੀ, ਉਹ ਵੀ ਹੋਲਸੇਲ ਰੇਟ 'ਚ।
ਸਭ ਤੋਂ ਵੱਡੀ ਗੱਲ ਵੀਰੇ, ਜਿੱਥੇ ਮਰਜ਼ੀ ਰੇਟ ਪਤਾ ਕਰਕੇ ਆਜੋ, ਆਪਾਂ ਨੂੰ ਇਹੋ ਜਿਹੇ ਰੇਟ ਨਹੀਂ ਵੀਰੇ ਕਿਤੋਂ ਮਿਲਣੇ ਜੀ।
ਬਿਲਕੁਲ ਜੀ ਬਿਲਕੁਲ, ਕਿਉਂਕਿ ਇੱਧਰ ਸਰ ਹਰ ਤਰ੍ਹਾਂ ਦੀ ਆਪਣਾ ਮਟੀਰੀਅਲ ਸਾਰਾ ਕੁਝ ਇਨ ਹਾਊਸ ਮੈਨੂਫੈਕਚਰਿੰਗ ਹੁੰਦਾ ਹੈ।
ਓਕੇ।
ਇਹ ਸਰ ਤੁਸੀਂ ਦੇਖ ਸਕਦੇ ਹੋ, ਆਪਣੀ ਖੁਦ ਦੀ ਮੈਨੂਫੈਕਚਰਿੰਗ ਹੈ। 10 ਸਾਲ ਦਾ ਬੀਮੇ ਦੇ ਨਾਲ ਦੇ ਰਹੇ ਹਾਂ ਗੱਦਾ।
ਬੀਮੇ ਦੇ ਨਾਲ?
ਬਿਲਕੁਲ ਜੀ ਬਿਲਕੁਲ। 6 ਬਾਈ 6 ਇੰਚੀ ਦਾ, ਜਿਹੜਾ ਬਾਜ਼ਾਰ 18 ਤੋਂ 20 ਹਜ਼ਾਰ ਰੁਪਏ ਦਾ ਗੱਦਾ, ਸਾਡੇ ਲਈ 7500 ਰੁਪਏ ਦਾ, 10 ਸਾਲ ਦੀ ਗਾਰੰਟੀ ਦੇ ਨਾਲ।
ਸਾਈਜ਼ ਕੀ ਹੁੰਦਾ ਵੀਰੇ ਇਹਦਾ ਜੀ?
ਇਹ 6 ਬਾਈ 6 ਇੰਚੀ ਦਾ ਸਰ ਰੇਟ ਹੈ, ਜਿਹੜਾ ਕਿ ਬਾਜ਼ਾਰ 'ਚ 18 ਤੋਂ 20 ਦਾ ਹੈ। ਸਾਡੇ ਲਈ 7500 ਰੁਪਏ ਦਾ ਹੋਲਸੇਲ ਦਿੱਤਾ ਜਾਏ।
ਇੰਨੇ ਜ਼ਿਆਦਾ ਘੱਟ ਰੇਟ ਵੀਰੇ ਆਪਣੇ ਜੀ।
ਬਿਲਕੁਲ ਜੀ ਬਿਲਕੁਲ। ਵੈਸੇ ਸਾਡੇ ਲਈ ਗੱਦਾ ਸਟਾਰਟਿੰਗ 2000 ਰੁਪਏ ਤੋਂ ਹੈ। ਇਹ ਜਿਨ੍ਹਾਂ ਨੇ ਪ੍ਰੀਮੀਅਮ ਗੱਦਾ ਲੈਣਾ ਹੈ, ਇਹ ਉਹ ਵਾਲਾ ਗੱਦਾ ਹੈ, ਲਗਜ਼ਰੀ ਮੈਟਰਸ।
ਹੁਣ ਵੀਰੇ ਆਪਾਂ ਪਹੁੰਚੇ ਕਿੱਥੇ ਘੈਂਟ ਜੇ ਗੱਦੇ ਲੈ ਕੇ ਜਾਣ ਵਾਸਤੇ ਜੀ?
ਇਹ ਸਰ ਤੁਹਾਨੂੰ ਆਣਾ ਪਏਗਾ Sangrur Sunam road, focal point B9 ਚ।
ਤੇ ਬਾਕੀ ਸ਼ੇਅਰ ਵੀ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।
ਬਿਲਕੁਲ ਜੀ ਬਿਲਕੁਲ।